ਜੈ ਹਿੰਦ ਦੋਸਤੋ, ਅੱਜ ਫਿਰ ਇੱਕ ਵਾਰ ਫਿਰ ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਜਾਣਕਾਰੀ ਲੈ ਕੇ। ਕਾਫੀ ਦਿਨ ਤੋਂ ਜਿਹੜੀਆਂ ਸਾਡੇ ਐਕਸ ਸਰਵਿਸਮੈਨਾਂ ਨੂੰ ਪ੍ਰੋਬਲਮ ਆਉਂਦੀਆਂ ਨੇ, ਉਹਨਾਂ ਬਾਰੇ ਮੈਂ ਤੁਹਾਡੇ ਸਾਹਮਣੇ ਇੱਕ ਜਾਣਕਾਰੀ ਲੈ ਕੇ ਆਇਆ, ਕਿਉਂਕਿ ਮੈਨੂੰ ਅਮੂਮਨ ਪੰਜ ਸਾਲ ਹੋ ਗਏ ਨੇ ਐਕਸ ਸਰਵਿਸਮੈਨਾਂ ਦਾ ਵਰਕ ਕਰਦੇ ਹੋਏ, ਅਤੇ ਐਕਸ ਸਰਵਿਸਮੈਨ ਨਾ ਚਾਹੁੰਦੇ ਹੋਏ ਵੀ ਕੁਛ ਗਲਤੀਆਂ ਕਰਦੇ ਨੇ। ਸਭ ਤੋਂ ਇੰਪੋਰਟੈਂਟ ਜਿਹੜੀਆਂ ਗਲਤੀਆਂ ਨੇ, ਉਹ ਅੱਠ ਗਲਤੀਆਂ ਕਰਦਾ ਐਕਸ ਸਰਵਿਸਮੈਨ ਹਮੇਸ਼ਾ ਹੀ। ਮੈਂ ਦੇਖਦਾ ਉਹਨਾਂ ਵਿੱਚੋਂ ਇੱਕ ਅੱਧੀ ਗਲਤੀ ਉਹਦੇ ਕੋਲ ਪੱਕਾ ਹੁੰਦੀ ਹੈ, ਕੋਈ ਵੀ ਐਕਸ ਸਰਵਿਸਮੈਨ ਹੋਵੇ। ਜਦੋਂ ਇਹ ਅੱਠਾਂ ਦੇ ਵਿੱਚੋਂ ਕੋਈ ਵੀ ਇੱਕ ਗਲਤੀ ਕਰਦਾ ਤਾਂ ਉਹਦੇ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਕੋਈ ਨਾ ਕੋਈ ਪ੍ਰੋਬਲਮ ਜ਼ਰੂਰ ਆਉਂਦੀ ਹੈ। ਇਹ ਮੇਨ ਗਲਤੀਆਂ ਕਿਹੜੀਆਂ ਨੇ? ਜੇਕਰ ਇਹ ਹਰ ਕੋਈ ਐਕਸ ਸਰਵਿਸਮੈਨ ਇਹਨਾਂ ਗਲਤੀਆਂ ਨੂੰ ਆਪਣੀਆਂ ਸੁਧਾਰ ਲਵੇ ਤਾਂ ਮੈਂ ਲਿਖ ਕੇ ਗਰੰਟੀ ਦਿੰਦਾ ਹਾਂ ਵੀ ਉਹਨੂੰ ਆਪਣੀ ਲਾਈਫ ਦੇ ਵਿੱਚ ਕਦੇ ਵੀ ਪ੍ਰੋਬਲਮ ਨਹੀਂ ਆਊਗੀ। ਅਤੇ ਨਾ ਹੀ ਜਦੋਂ ਆਪਣੇ ਕਿਸੇ ਐਕਸ ਸਰਵਿਸਮੈਨ ਦੀ ਡੈਥ ਹੋ ਜਾਂਦੀ ਹੈ, ਜਿਹੜਾ ਉਹਨਾਂ ਦਾ ਪਰਿਵਾਰ ਹੈ ਅਤੇ ਉਹਦੇ ਪਿੱਛੋਂ ਜੋ ਉਹਨਾਂ ਨੂੰ ਖਾਮੀਆਂ ਭੁਗਤਣੀਆਂ ਪੈਂਦੀਆਂ ਨੇ, ਉਹ ਮੈਨੂੰ ਪਤਾ ਵੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਜੇ ਦੋਨੋਂ ਮਦਰ ਫਾਦਰ ਦੀ ਡੈਥ ਹੋ ਗਈ ਤਾਂ ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਅੱਗੇ। ਉਹ ਪ੍ਰੋਬਲਮਾਂ ਤਾਂ ਹੀ ਆਉਂਦੀਆਂ ਨੇ ਜੇ ਅਸੀਂ ਕੁਛ ਗਲਤੀਆਂ ਕਰਦੇ ਹਾਂ। ਜਦੋਂ ਅਸੀਂ ਪੈਨਸ਼ਨ ਆਉਂਦੇ ਹਾਂ, ਸਭ ਤੋਂ ਪਹਿਲਾਂ ਸਾਨੂੰ ਅੱਠ ਕਾਰਵਾਈਆਂ ਕਰਨੀਆਂ ਜ਼ਰੂਰੀ ਨੇ। ਨੰਬਰ ਇੱਕ ਕਾਰਵਾਈ ਦੱਸਣ ਲੱਗਾ, ਜਦੋਂ ਹੀ ਅਸੀਂ ਪੈਨਸ਼ਨ ਆਉਂਦੇ ਹਾਂ, ਸਭ ਤੋਂ ਪਹਿਲਾਂ ਸਾਡਾ ਕੰਮ ਹੈ ਜ਼ਿਲ੍ਹਾ ਸੈਨਿਕ ਬੋਰਡ ਵਿੱਚ ਜਾ ਕੇ ਉੱਥੇ ਐਂਟਰੀ ਕਰਾਉਣਾ। ਧਿਆਨ ਰੱਖੋ, ਜਦੋਂ ਅਸੀਂ ਪੈਨਸ਼ਨ ਆ ਜਾਂਦੇ ਹਾਂ ਉਦੋਂ ਹੀ ਅਸੀਂ ਸਭ ਤੋਂ ਪਹਿਲਾਂ ਪ੍ਰਾਇਓਰਟੀ ਹੈ ਜ਼ਿਲ੍ਹਾ ਸੈਨਿਕ ਬੋਰਡ ਵਿੱਚ ਜਾ ਕੇ ਐਂਟਰੀ ਕਰਾਉਣਾ, ਪਲੱਸ ਆਪਣਾ I card ਜਿਹੜਾ ਐਕਸ ਸਰਵਿਸਮੈਨ ਦਾ ਬਣਾਉਣਾ। ਐਕਸ ਸਰਵਿਸਮੈਨ the I card ਵੀ ਬਣਾਉਣਾ ਜ਼ਿਲ੍ਹਾ ਸੈਨਿਕ ਬੋਰਡ 'ਤੇ, ਅਤੇ ਉੱਥੇ ਐਂਟਰੀ ਵੀ ਆਪਣੀ ਕਰਾਉਣੀ ਹੈ ਲਈ ਮੈਂ ਐਕਸ ਸਰਵਿਸਮੈਨ ਹੋ ਚੁੱਕਿਆ, ਇੰਨੀ ਤਰੀਕ ਨੂੰ ਮੈਂ ਰਿਟਾਇਰਮੈਂਟ ਆਇਆ। ਨੰਬਰ ਦੋ ਪੁਆਇੰਟ ਹੈ ਜੀ, ਸਟੇਸ਼ਨ ਹੈੱਡਕੁਆਟਰ ਵਿੱਚ ਉਦੋਂ ਬਾਅਦ ਤੁਸੀਂ ਜਾਣਾ ਸਿੱਧਾ। ਸਟੇਸ਼ਨ ਹੈੱਡਕੁਆਟਰ ਵਿੱਚ ਕੀ ਕਾਰਵਾਈ ਹੈ? ਤੁਸੀਂ ਸਭ ਤੋਂ ਪਹਿਲਾਂ ਆਪਣੇ ਕੰਟੀਨ ਕਾਰਡ ਅਪਲਾਈ ਕਰਨੇ ਨੇ। ਇੱਕ ਬੰਦੇ ਨੂੰ ਪ੍ਰੋਬਲਮ ਆਈ ਹੋਈ ਹੈ, ਕੋਟਕਪੂਰੇ ਦਾ ਬੰਦਾ, ਉਹ ਪੈਨਸ਼ਨ ਆ ਗਿਆ ਪਰ ਉਹਨੇ ਆਪਣੇ ਯੂਨਿਟ ਵਾਲੇ ਕਾਰਡ ਹੀ ਹਜੇ ਤੱਕ ਰੱਖੇ ਹੋਏ ਨੇ। ਉਹਨੇ ਪੈਨਸ਼ਨ ਆਉਣ ਤੋਂ ਬਾਅਦ ਲੈ ਵੀ ਆਪਣੇ ਕਾਰਡ ਜਿਹੜੇ ਐਕਸ ਸਰਵਿਸਮੈਨ ਦੇ ਅਪਲਾਈ ਨਹੀਂ ਕੀਤੇ, ਉਹ ਕਾਰਡ ਹੋ ਗਏ ਹੁਣ ਲੋਸ। ਉਹ ਕਾਫੀ ਪਰੇਸ਼ਾਨੀ ਵਿੱਚ ਬੰਦਾ ਘੁੰਮ ਰਿਹਾ। ਸਟੇਸ਼ਨ ਹੈੱਡਕੁਆਟਰ ਉਹਨੂੰ ਜਵਾਬ ਦੇ ਰਿਹਾ, ਬਈ ਤੈਨੂੰ ਦੋ ਤਿੰਨ ਸਾਲ ਹੋ ਗਏ ਪੈਨਸ਼ਨ ਆਉਂਦੇ ਆਏ ਹੋਏ ਅਤੇ ਤੁਸੀਂ ਕਾਰਡ ਕਿਉਂ ਨਹੀਂ ਬਣਾਏ ਅਜੇ ਤੱਕ, ਅਤੇ ਤੁਸੀਂ ਅਜੇ ਤੱਕ ਲੈ ਵੀ ਆਪਣਾ ਜਿਹੜਾ ਸਰਵਿਸ ਵਾਲਾ ਕੰਟੀਨ ਦਾ ਕਾਰਡ ਉਹ ਕਿਉਂ ਯੂਜ਼ ਕਰ ਰਹੇ ਹੋ? ਅਤੇ ਉਹਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਾਰਡ ਤਾਂ ਬਣ ਜਾਣਗੇ ਪਰ ਇਹ ਪ੍ਰੋਬਲਮ ਆਈ ਹੋਈ ਹੈ ਉਹਨੂੰ। ਨੰਬਰ ਦੋ, ਸਟੇਸ਼ਨ ਹੈੱਡਕੁਆਟਰ ਜੇ ਤੁਸੀਂ ਕੰਮ ਕਰਨਾ ਹੈ, E C H S card apply ਕਰਨਾ।
ਕਾਫੀ ਬੰਦਿਆਂ ਨੂੰ ਚਾਰ ਚਾਰ ਪੰਜ ਪੰਜ ਸਾਲ, ਇੱਕ ਬੰਦੇ ਦੇ ਮੈਂ ਈ ਸੀ ਐਚ ਕਾਰਡ ਅਪਲਾਈ ਕੀਤੇ ਸੀ, ਅੱਠ ਸਾਲ ਬੰਦੇ ਨੂੰ ਹੋ ਗਏ ਪੈਨਸ਼ਨ ਆਏ ਹੋਏ, ਹਜੇ ਤੱਕ ਉਸ ਬੰਦੇ ਨੇ ਈ ਸੀ ਐਚ ਕਾਰਡ ਹੀ ਨਹੀਂ ਬਣਾਏ। ਔਰ ਮੈਕਸ ਹਸਪੀਟਲ ਦੇ ਵਿੱਚ ਆਪਣੇ ਪੇਰੈਂਟਸ ਦਾ ਉਹ ਇਲਾਜ ਕੀ ਕਰ ਰਿਹਾ, ਪੇਮੈਂਟ ਕਰਵਾ ਰਿਹਾ। ਲੱਖਾਂ ਦੇ ਹਿਸਾਬ ਨਾਲ ਇਲਾਜ ਹੁੰਦਾ ਸਾਡਾ, ਅਤੇ ਜਦੋਂ ਕੋਈ ਵੱਡੀ ਪ੍ਰੋਬਲਮ ਆ ਜੇ ਤਾਂ ਲੱਖਾਂ ਦੇ ਵਿੱਚ ਗੱਲ ਪਹੁੰਚਦੀ ਹੈ। ਅਤੇ ਇੱਕ ਈ ਸੀ ਐਚ ਕਾਰਡ ਦੀ ਇੱਕ ਸੌ ਤਿਹੱਤਰ ਰੁਪਏ ਫੀਸ ਹੈ ਟੋਟਲ। ਅਤੇ ਦੂਸਰਾ ਕੰਮ, ਤੁਸੀਂ ਈ ਸੀ ਐਚ ਕਾਰਡ ਸਭ ਤੋਂ ਪਹਿਲਾਂ ਜਾਂਦਿਆਂ ਹੀ ਅਪਲਾਈ ਕਰ ਦੇਣੇ ਹੈ। ਜੇ ਬੰਦਾ ਕੋਈ ਸਟੇਸ਼ਨ ਹੈੱਡਕੁਆਟਰ ਨਹੀਂ ਜਾ ਸਕਦਾ ਤਾਂ ਉਹ ਮੇਰੇ ਨਾਲ ਗੱਲ ਕਰਕੇ ਘਰੇ ਬੈਠੇ ਹੀ ਆਪਣੇ ਈ ਸੀ ਐਚ ਕਾਰਡ ਬਣਵਾ ਸਕਦਾ। ਨੰਬਰ ਤਿੰਨ ਦੇ ਵਿੱਚ ਤੁਸੀਂ ਪੁਆਇੰਟ ਜਾਣਾ ਵੀ ਸਭ ਉਦੋਂ ਬਾਅਦ ਬੈਂਕ ਦੇ ਵਿੱਚ ਜਾਣਾ ਜੀ। ਤਕਰੀਬਨ ਮੈਂ ਦੇਖਦਾ ਬੰਦਿਆਂ ਨੂੰ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ ਬੈਂਕ ਦੇ ਵਿੱਚ ਜਾ ਕੇ ਆਪਣਾ ਜਿਹੜਾ ਉਹਨਾਂ ਦਾ ਹਜੇ ਤੱਕ ਡੀ ਐਸ ਪੀ ਅਕਾਊਂਟ ਹੀ ਚੱਲ ਰਿਹਾ। ਡੀ ਐਸ ਪੀ ਅਕਾਊਂਟ ਕਿਹੜਾ ਸੀ? ਜਦੋਂ ਅਸੀਂ ਔਨ ਸਰਵਿਸ 'ਤੇ ਸੀ, ਉਦੋਂ ਬਾਅਦ ਸਾਨੂੰ ਡੀ ਐਸ ਪੀ ਅਕਾਊਂਟ ਸਾਡਾ ਲਾਗੂ ਸੀ, ਪਰ ਜਦੋਂ ਅਸੀਂ ਪੈਨਸ਼ਨ ਆ ਜਾਂਦੇ ਹਾਂ ਉਦੋਂ ਸਾਨੂੰ D S P pension gold account ਲਾਗੂ ਹੈ। ਜਾਂ ਪਿੱਛੇ ਜੀ ਖਬਰ ਚੱਲੀ ਸੀ ਡੀ ਪੀ ਏ, ਸੇਮ ਇੱਕੋ ਹੀ ਚੀਜ਼ਾਂ ਨੇ, ਚਾਹੇ ਡੀ ਪੀ ਏ ਹੋਵੇ ਚਾਹੇ D S P pension gold account ਹੋਵੇ। ਅਤੇ ਇਹ ਤੁਸੀਂ ਕਾਰਵਾਈ ਇਸ ਲਈ ਕਰਾਉਣੀ ਹੈ ਕਿਉਂਕਿ ਜੇਕਰ ਤੁਸੀਂ ਗਲਤੀ ਨਾਲ ਕਿਤੇ ਐਕਸੀਡੈਂਟ ਨਾਲ ਦੁਰਘਟਨਾ ਹੋ ਗਈ, ਤੁਹਾਡੀ ਡੈਥ ਹੋ ਗਈ ਹੈ, ਅਤੇ ਘਰਦਿਆਂ ਨੂੰ ਕੋਈ ਵੀ ਬੈਨੀਫਿਟ ਨਹੀਂ ਮਿਲੂਗਾ ਜਿਹੜਾ ਸਾਡਾ ਬੀਮਾ ਹੈਗਾ, ਉਹਦਾ ਕੋਈ ਫਾਇਦਾ ਨਹੀਂ ਹੋਊਗਾ। ਅਤੇ ਨੰਬਰ ਚਾਰ ਪੁਆਇੰਟ ਦੇ ਵਿੱਚ ਤੁਸੀਂ ਚੈੱਕ ਕਰਨਾ ਪੈਨਸ਼ਨ ਬੁੱਕ ਦੇ ਵਿੱਚ ਜਿਹੜੇ ਆਪਣੀ ਫੈਮਿਲੀ ਡਿਟੇਲ ਹੈ, ਉਹਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਆਪਣੀ ਮਿਸਿਸ ਦਾ, ਵਾਈਫ ਦਾ, ਸਪਾਊਸ ਦਾ ਨਾਮ ਔਰ ਡੇਟ ਆਫ ਬਰਥ। ਕੀ ਤੁਹਾਡੇ ਆਧਾਰ ਕਾਰਡ ਪੈਨ ਕਾਰਡ ਨਾਲ ਮੈਚ ਕਰ ਰਿਹਾ ਹੈ? ਇਹ ਪੱਕਾ ਲਵੀ ਫਸਟ ਪ੍ਰਾਇਓਰਟੀ ਆਪਣੀ ਵਾਈਫ ਨੂੰ ਦੇਣਾ, ਕਿਉਂਕਿ ਵਾਈਫ ਕੀ ਹੈ, ਜਦੋਂ ਪੈਨਸ਼ਨਰ ਨੂੰ ਕੁਛ ਹੋ ਜਾਂਦਾ ਤਾਂ ਉਹਦੀ ਨੈਕਸਟ ਪੈਨਸ਼ਨ ਕਿਹਨੂੰ ਲੱਗਦੀ ਹੈ? ਵਾਈਫ ਨੂੰ ਲੱਗਦੀ ਹੈ। ਅਤੇ ਉਹਦਾ ਨਾਂ ਅਤੇ ਡੇਟ ਆਫ ਬਰਥ ਆਪਣੀ ਐਜ਼ ਪਰ ਡਿਸਚਾਰਜ ਬੁੱਕ ਅਤੇ ਬੀ ਪੀ ਓ ਦੇ ਮੁਤਾਬਕ ਮੈਚ ਕਰਨੀ ਹੈ। ਔਰ ਇਸੇ ਤਰੀਕੇ ਨਾਲ ਹੀ ਤੁਸੀਂ ਆਪਣੇ ਸਾਰੇ ਪਰਿਵਾਰ ਦੇ ਵਿੱਚ, ਜਿੱਦਾਂ ਬੇਟੀ ਹੈ, ਬੇਟੀ ਦਾ ਅਤੇ ਬੱਚਿਆਂ ਦਾ ਜਿਹਦਾ ਸੀ ਏ ਲਾਗੂ ਹੈ, ਪਹਿਲਾਂ ਬਾਰਾਂ ਹਜ਼ਾਰ ਸੀ, ਅੱਜ ਕੱਲ੍ਹ ਚੌਵੀ ਹਜ਼ਾਰ ਹੋ ਗਿਆ। ਔਰ ਡੋਟਰ ਮੈਰਿਜ ਅਲਾਉਂਸ ਪਹਿਲਾਂ ਪੰਜਾਹ ਹਜ਼ਾਰ ਸੀ, ਹੁਣ ਇੱਕ ਲੱਖ ਰੁਪਇਆ ਹੋ ਗਿਆ। ਜੇ ਤੁਹਾਡੇ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਰਿਕਾਰਡ ਦੇ ਵਿੱਚ ਡਾਟਾ ਮਿਸਮੈਚ ਹੈ ਤੇ ਇਹ ਜਿਹੜੇ ਬੈਨੀਫਿਟ ਨੇ ਡੋਟਰ ਮੈਰਿਜ ਅਲਾਉਂਸ ਜਾਂ ਸੀ ਏ, ਇਸ ਤੋਂ ਤੁਸੀਂ ਵਾਂਝੇ ਰਹਿ ਜਾਓਗੇ। ਅਤੇ ਤੁਸੀਂ ਇਹਦੇ ਵਿੱਚ ਜਿਹੜਾ ਬੱਚਿਆਂ ਦਾ ਸੀ ਏ ਹੈ ਜਾਂ ਜਦੋਂ ਆਪਣੀ ਬੇਟੀ ਦੀ ਮੈਰਿਜ ਕਰੋਗੇ, ਉਹ ਡੋਟਰ ਮੈਰਿਜ ਅਲਾਉਂਸ ਤੁਹਾਨੂੰ ਨਹੀਂ ਮਿਲੇਗਾ। ਅਤੇ ਇਹ ਚੀਜ਼ਾਂ ਤੁਸੀਂ ਪੱਕਾ ਚੈੱਕ ਕਰਨੀਆਂ। ਅਤੇ ਨੰਬਰ ਪੰਜ 'ਤੇ ਹੈ ਜੀ ਲਾਈਫ ਸਰਟੀਫਿਕੇਟ।
ਇਸ ਮਹੀਨੇ ਵੀ ਮੈਂ ਕਾਫੀ ਬੰਦਿਆਂ ਦੀਆਂ, ਘੱਟੋ ਘੱਟ ਵੀਹ ਪੱਚੀ ਕੇਸ ਮੇਰੇ ਕੋਲ ਇਹੋ ਜਿਹੇ ਆ ਗਏ ਨੇ ਜਿਨ੍ਹਾਂ ਦੇ ਲਾਈਫ ਸਰਟੀਫਿਕੇਟ ਜਿਹੜੇ ਡਿਊ ਸੀ, ਪਰ ਉਹਨਾਂ ਨੇ ਟਾਈਮ ਨਾਲ ਆਪਣਾ ਲਾਈਫ ਸਰਟੀਫਿਕੇਟ ਨਹੀਂ ਕੀਤਾ, ਜਾਂ ਉਹਨਾਂ ਨੇ ਆਪਣੇ ਮੋਬਾਈਲ ਤੋਂ ਕਰਤਾ, ਜਾਂ ਉਹਨਾਂ ਨੇ ਬੈਂਕ ਦਾ ਪੋਸਟ ਆਫਿਸ ਰਾਹੀਂ ਕਰਤਾ। ਅਤੇ ਉਹਦੇ ਵਿੱਚ ਜਦੋਂ ਆਪਾਂ ਮੋਬਾਈਲ ਵਿੱਚ ਕਰਦੇ ਹਾਂ, ਕੁਛ ਆਪਸ਼ਨ ਹੁੰਦੇ ਨੇ, ਜੇ ਆਪਾਂ ਇੱਕ ਵੀ ਆਪਸ਼ਨ ਗਲਤ ਕਰਤਾ ਤਾਂ ਤੁਹਾਡਾ ਲਾਈਫ ਸਰਟੀਫਿਕੇਟ ਸਬਮਿਟ ਨਹੀਂ ਹੋਊਗਾ। ਅਤੇ ਜਾਂ ਕਈ ਬੰਦਿਆਂ ਨੂੰ ਯਾਦ ਹੀ ਨਹੀਂ ਰਹਿੰਦਾ ਮੈਂ ਲਾਈਫ ਸਰਟੀਫਿਕੇਟ ਕਦੋਂ ਕਰਾਉਣਾ। ਅਤੇ ਇਸ ਲਈ ਜਦੋਂ ਵੀ ਤੁਸੀਂ ਲਾਈਫ ਸਰਟੀਫਿਕੇਟ ਕਰਾਉਣਾ, ਜਦੋਂ ਆਪਣੀ ਤੁਸੀਂ ਪੈਨਸ਼ਨ ਆ ਜਾਂਦੇ ਹੋ, ਜਿੱਦਾਂ ਸਪੋਜ਼ ਕਰੋ ਮੈਂ ਅਕਤੂਬਰ ਮਹੀਨੇ 'ਚ ਪੈਨਸ਼ਨ ਆਇਆ ਸੀ, ਅਕਤੂਬਰ ਦੋ ਹਜ਼ਾਰ ਵੀਹ ਦੇ ਵਿੱਚ, ਅਤੇ ਪਰ ਮੈਂ ਲਾਈਫ ਸਰਟੀਫਿਕੇਟ ਕਦੋਂ ਕੀਤਾ? ਮੈਂ ਮੇਰੀ ਡੇਟ ਆਫ ਬਰਥ ਹੈ ਇਕੱਤੀ ਮਾਰਚ ਦੀ, ਮੈਂ ਆਪਣਾ ਲਾਈਫ ਸਰਟੀਫਿਕੇਟ ਇਕੱਤੀ ਮਾਰਚ ਨੂੰ ਸਬਮਿਟ ਕਰਦਾ। ਲੈ ਵੀ ਮਾਰਚ ਮਹੀਨੇ ਵਿੱਚ ਮੈਂ ਕਦੇ ਵੀ ਕਰ ਸਕਦਾ। ਮਾਰਚ ਮਹੀਨੇ ਵਿੱਚ ਤੁਸੀਂ ਜਿੱਦਾਂ ਤੁਹਾਡੀ ਡੇਟ ਆਫ ਬਰਥ ਨੂੰ ਤੁਸੀਂ ਮੰਨ ਕੇ ਚੱਲੋ, ਉਸ ਮਹੀਨੇ ਵਿੱਚ ਤੁਸੀਂ ਆਪਣਾ ਲਾਈਫ ਸਰਟੀਫਿਕੇਟ ਹਰ ਸਾਲ ਕਰਵਾਉਣਾ ਸ਼ੁਰੂ ਕਰ ਦਿਓ। ਅਤੇ ਉਹਦੇ ਨਾਲ ਬੈਨੀਫਿਟ ਇਹ ਹੈ ਵੀ ਤੁਹਾਨੂੰ ਹਮੇਸ਼ਾ ਯਾਦ ਰਹੂਗਾ, ਕਿਉਂਕਿ ਬੰਦੇ ਨੂੰ ਅਮੂਮਨ ਹਰ ਚੀਜ਼ਾਂ ਭੁੱਲ ਜਾਂਦਾ ਪਰ ਆਪਣੀ ਡੇਟ ਆਫ ਬਰਥ ਨਹੀਂ ਭੁੱਲਦਾ। ਅਤੇ ਡੇਟ ਆਫ ਬਰਥ ਦੇ ਮੁਤਾਬਕ ਆਪਣਾ ਲਾਈਫ ਸਰਟੀਫਿਕੇਟ ਕਰਦੇ ਰਹੋ। ਨੰਬਰ ਛੇ ਪੁਆਇੰਟ ਹੈ, ਵਾਈਫ ਦਾ ਨਾਂ ਅਤੇ date of birth PAN card, Aadhaar card, P P O ਵਿੱਚ ਅਪਲੋਡ ਅਪਡੇਟ ਨਾ ਹੋਣਾ। ਅਮੂਮਨ ਮੈਂ ਪੀ ਪੀ ਓ ਜਦੋਂ ਕੱਢਦਾ ਬੰਦਿਆਂ ਦੇ, ਅਤੇ ਉਹਨਾਂ ਦਾ ਵਾਈਫ ਦਾ ਜਾਂ ਤਾਂ ਇਕੱਲਾ ਨਾਂ ਹੀ ਹੁੰਦਾ, ਨਾ ਡੇਟ ਆਫ ਬਰਥ ਹੁੰਦੀ, ਨਾ ਪੈਨ ਕਾਰਡ ਹੁੰਦਾ, ਨਾ ਆਧਾਰ ਕਾਰਡ ਅਪਡੇਟ ਹੁੰਦਾ। ਜੇਕਰ ਤੁਹਾਡੇ ਸਪਰਸ਼ ਪੀ ਪੀ ਓ ਵਿੱਚ ਵਾਈਫ ਦਾ ਨਾਂ, date of birth, PAN card, Aadhaar card update ਨਹੀਂ ਹੈ, ਤੇ ਤੁਸੀਂ ਸਪਰਸ਼ ਪੋਰਟਲ ਵਿੱਚ ਜਾ ਕੇ ਉਹਨੂੰ ਅਪਡੇਟ ਪੱਕਾ ਕਰਵਾਓ। ਨੰਬਰ ਸੱਤ ਪੁਆਇੰਟ ਹੈ ਜੀ, disabled child mention in P P O and Sparsh portal। ਲੈ ਵੀ ਜਿਹੜੇ ਬੱਚੇ ਐਕਸ ਸਰਵਿਸਮੈਨਾਂ ਦੇ ਕਿਸੇ ਕੁਦਰਤੀ ਆਫਤਾਂ ਕਾਰਨ ਜਾਂ ਕਿਸੇ ਪ੍ਰੋਬਲਮ ਕਾਰਨ ਡਿਸੇਬਲ ਹੋ ਚੁੱਕੇ ਨੇ, ਅਪਾਹਿਜ ਨੇ, ਜੋ ਆਪਣਾ ਕਮਾ ਖਾ ਨਹੀਂ ਸਕਦੇ, ਉਹਨਾਂ ਦਾ ਜਿਹੜਾ ਨਾਂ ਜਿਹੜਾ ਰਿਕਾਰਡ ਦੇ ਵਿੱਚ ਮੈਂਸ਼ਨ ਕਰਾਉਣਾ ਪਲੱਸ ਸਪਰਸ਼ ਪੋਰਟਲ ਦੇ ਉੱਤੇ ਮੈਂਸ਼ਨ ਕਰਾਉਣਾ ਵੀ ਜ਼ਰੂਰੀ ਹੈ। ਕਿਉਂ ਜ਼ਰੂਰੀ ਹੈ? ਕੱਲ੍ਹ ਨੂੰ ਜੇਕਰ ਪੈਨਸ਼ਨਰ ਪਲੱਸ ਸਪਾਊਸ ਨੂੰ ਕੁਛ ਹੋ ਜਾਂਦਾ ਅਤੇ ਇਹ ਜਿਹੜੀ ਪੈਨਸ਼ਨ ਹੈ ਡਿਸੇਬਿਲਟੀ ਚਾਈਲਡ ਨੂੰ ਲੱਗਦੀ ਹੈ। ਜੇ ਕਿਸੇ ਵੀ ਮੇਰੇ ਸੈਨਿਕ ਵੀਰ ਦਾ ਬੱਚਾ ਡਿਸੇਬਲ ਹੈ ਤੇ ਇਹ ਕਾਰਵਾਈ ਤੁਸੀਂ ਪੱਕਾ ਕਰੋ। ਨੰਬਰ ਅੱਠ ਪੁਆਇੰਟ ਹੈ ਜੀ, widow and divorced daughter entry in Sparsh portal and record office। ਲੈ ਵੀ ਕਈ ਕੇਸ ਆਏ ਨੇ ਮੇਰੇ ਕੋਲੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੀ ਬੇਟੀ ਵਿਡੋ ਹੈ ਜਾਂ ਡਿਵੋਰਸਰ ਹੈ, ਤਲਾਕ ਹੋ ਚੁੱਕਿਆ, ਉਹਦਾ ਵੀ ਜਿਹੜਾ ਨਾਂ ਜਿਹੜਾ ਐਂਟਰੀ ਕਰਾਉਣਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਸਪਰਸ਼ ਪੋਰਟਲ ਦੇ ਵਿੱਚ ਐਂਟਰੀ ਕਰਾਓ, ਫਿਰ ਆਪਣੇ ਰਿਕਾਰਡ ਨੂੰ ਇੱਕ ਲੈਟਰ ਦੇ ਕੇ ਇਨਫੋਰਮ ਕਰੋ ਲੈ ਵੀ ਹਾਂ, ਇੱਦਾਂ ਦਾ ਕਰਕੇ ਮੇਰੀ ਜਿਹੜੀ ਬੇਟੀ ਹੈ ਇਹ ਡਿਵੋਰਸਰ ਹੈ ਜਾਂ ਵਿਡੋ ਹੈ।
ਜੇਕਰ ਬੇਟੀ ਜਿਹੜੀ ਹੈ ਵਿਡੋ ਜਾਂ ਡਿਵੋਰਸਰ ਹੈ ਤੇ ਉਹਨੂੰ ਬੈਨੀਫਿਟ ਕਿੰਨੇ ਮਿਲਦੇ ਨੇ? ਸਭ ਤੋਂ ਪਹਿਲਾਂ ਜਿਹੜੀ ਈ ਸੀ ਐਚ ਦੀ ਸੁਵਿਧਾ, ਸਾਡੀ ਮੈਡੀਕਲ ਦੀ ਸੁਵਿਧਾ, ਉਹ ਲਾਈਫ ਟਾਈਮ ਤੱਕ ਬੇਟੀ ਨੂੰ ਫਰੀ ਹੈ। ਕਿਸੇ ਦੀ ਵੀ ਬੇਟੀ ਹੋਵੇ, ਵਿਡੋ ਜਾਂ ਡਿਵੋਰਸਰ ਹੋਵੇ, ਉਹਨੂੰ ਲਾਈਫ ਟਾਈਮ ਤੱਕ ਸਭ ਤੋਂ ਪਹਿਲਾਂ ਈ ਸੀ ਐਚ ਦਾ ਜਿਹੜਾ ਬੈਨੀਫਿਟ ਆ ਉਹ ਫਰੀ ਹੈ। ਨੰਬਰ ਦੋ, ਜਦੋਂ ਖੁਦ ਨੂੰ ਔਰ ਤੁਹਾਡੀ ਵਾਈਫ ਨੂੰ ਕੁਛ ਹੋ ਜਾਂਦਾ, ਲੈ ਵੀ ਸਾਡੀ ਡੈਥ ਹੋ ਜਾਂਦੀ ਦੋਨਾਂ ਜੀਆਂ ਦੀ, ਉਹ ਤੋਂ ਬਾਅਦ ਇਹ ਪੈਨਸ਼ਨ ਜਿਹੜੀ ਹੈ ਵਿਡੋ ਬੇਟੀ ਨੂੰ ਮਿਲਦੀ ਹੈ ਜਾਂ ਡਿਵੋਰਸਰ ਹੈ ਉਸ ਬੇਟੀ ਨੂੰ ਇਹ ਪੈਨਸ਼ਨ ਮਿਲਦੀ ਹੈ। ਅਤੇ ਇਹ ਕੁਛ ਖਾਸ ਪੁਆਇੰਟ ਮੈਂ ਅੱਠ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਸੀ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਜਿਹੜੇ ਮੇਰੇ ਦੱਸ ਦੱਸੇ ਹੋਏ ਅੱਠ ਪੁਆਇੰਟ ਹੈ, ਜੇਕਰ ਤੁਸੀਂ ਇਹ ਕਵਰ ਕਰ ਲਓਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਅਤੇ ਜੇ ਮੇਰੀ ਜਾਣਕਾਰੀ ਤੁਹਾਨੂੰ ਪਸੰਦ ਆਵੇ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਆਪਣੇ ਐਕਸ ਸਰਵਿਸਮੈਨਾਂ ਤੱਕ ਵੱਧ ਤੋਂ ਵੱਧ ਪਹੁੰਚਾਓ। ਖਾਸ ਜਿਹੜੇ ਆਪਣੇ ਸਰਵਿਸ ਪਰਸਨ ਨੇ ਉਹਨਾਂ ਤੱਕ ਵੀ ਇਹ ਅੱਠ ਪੁਆਇੰਟ ਜ਼ਰੂਰ ਪਹੁੰਚਾਓ, ਜਿਹਦੇ ਨਾਲ ਕਿ ਉਹ ਜਦੋਂ ਰਿਟਾਇਰਮੈਂਟ ਹੋਣ ਤੋਂ ਪਹਿਲਾਂ ਜਾਂ ਰਿਟਾਇਰਮੈਂਟ ਹੋਣ ਤੋਂ ਬਾਅਦ ਇਹ ਚੀਜ਼ਾਂ ਆਪਣੀਆਂ ਚੈੱਕ ਕਰ ਲੈਣ। ਜੇ ਇਹ ਚੀਜ਼ਾਂ ਤੁਸੀਂ ਸਹੀ ਅਪਡੇਟ ਕਰਤੀਆਂ ਤਾਂ ਮੈਂ ਪ੍ਰੋਮਿਸ ਕਰਦਾ, ਜਦੋਂ ਤੱਕ ਮੈਂ ਇੱਥੇ ਬੈਠਾ ਹੋਇਆ ਸੈਨਿਕ ਵੈਲਫੇਅਰ ਸੁਸਾਇਟੀ ਦੇ ਵਿੱਚ, ਲੈ ਵੀ ਤੁਹਾਨੂੰ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਉਣ ਦਿਆਂਗਾ। ਅਤੇ ਲਾਸਟ ਦੇ ਵਿੱਚ ਮੇਰੀ ਤਰਫੋਂ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ।